ਕਿਵੇਂ ਜਿਹਾ ਮਾਹੌਲ?
ਹਾਂਜੀ, ਉੱਥੇ ਵੀ ਇਹੋ ਹਾਲ ਹੈ ਜੀ।
ਉੱਥੇ ਮੰਦਾ ਹਾਲ ਹੈ ਜੀ।
ਉਧਰੋਂ ਹੀ ਪਾਣੀ ਇੱਧਰ ਨੂੰ ਆਇਆ ਨਾ ਸਾਰਾ।
ਉਹ ਪਾਣੀ ਪੂਣੀ ਹਾਂ ਜਿੱਥੇ ਜ਼ਿਆਦੇ ਹੋਵੇ ਨਾ ਉੱਥੇ ਤਾਂ ਕੀ ਆ। ਲਾ ਦੇ ਬਾਈ ਯਾਰ, ਆਹ ਦੇਖ ਲਓ ਬਾਈ, ਇਹ ਬੋਲਦੇ ਆ ਵੀ ਇਹਨਾਂ ਕੋਲੇ ਚਾਰਾ ਮਰ ਗਿਆ ਬਿਲਕੁਲ ਹੀ। ਬਾਈਆਂ ਨੇ ਦੱਸਿਆ ਵੀ ਇਹਨਾਂ ਕੋਲੇ ਕੋਈ ਆਇਆ ਨਹੀਂ ਚਾਰਾ ਚੂਰਾ ਆ ਗਿਆ ਨਾ, ਚਾਰਾ ਇਹਨਾਂ ਦਾ ਖਰਾਬ ਹੋ ਗਿਆ, ਚਾਰ ਵਗੈਰਾ। ਤੇ ਅਸੀਂ ਹਜੇ ਆਲੀ ਤੋਂ ਜਿਹੜਾ ਇੱਥੋਂ ਕਿੰਨਾ ਕਿਲੋਮੀਟਰ ਆ ਜੀ?
8 ਕਿਲੋਮੀਟਰ ਹੈ ਜੀ।
8 ਕਿਲੋਮੀਟਰ ਤੋਂ ਪਿੱਛੇ ਆ।
ਇਹਨਾਂ ਦੇ
ਤੇ ਬਾਪੂ ਵਰਗੇ ਵਿਚਾਰੇ ਰੋਡ ਤੇ ਖੜੇ ਆ, ਕਹਿੰਦੇ ਸਾਡਾ ਚਾਰਾ ਮਰ ਗਿਆ, ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ।
ਇਹ ਸਾਨੂੰ ਵੀ ਪਤਾ ਵੀ ਇਹਨਾਂ ਦਾ ਚਾਰਾ ਮਰ ਗਿਆ ਵਾ, ਹੈ ਨਹੀਂਗਾ।
ਹਾਂਜੀ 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 ਹਾਂਜੀ, ਉਹ ਲੈ ਲਓ ਜੀ।
ਹਲੋ ਹਲੋ।
ਹੌਲੀ ਬਲਦੇਵ ਲਾ ਦੀ ਮਾੜਾ ਜਿਹਾ।
ਹੌਲੀ ਖੋਲੀ ਬਾਈ, ਹੌਲੀ।
ਪਸ਼ੂ ਬੇਜ਼ਬਾਨ ਆ ਗੁਰੂ ਪਿਆਰਿਓ, ਪਸ਼ੂਆਂ ਦੇ ਲਈ ਚਾਰਾ ਜਿਹੜਾ ਬਹੁਤ ਜ਼ਰੂਰੀ ਹੈ ਨਾ ਜੀ। ਭੁੱਖੇ ਪਿਆਸੇ ਜਿਹੜੇ ਪਸ਼ੂ ਆ ਇੱਥੇ, ਇਹ ਖੇਤਾਂ ਦੇ ਵਿੱਚ ਇਹ ਖੇਤ ਆ
ਇਸੇ ਕਰਕੇ ਖਲੋਤੇ ਸੀ ਇਹ।
ਧਿਆਨ ਨਾਲ ਵਾਲਾ ਬਾਈ ਉਹ
ਤੇ ਇਹਨਾਂ ਨੂੰ ਚਾਰੇ ਦੀ ਜਿਹੜੀ ਲੋੜ ਆ ਤਾਂ ਲਾਉਣ ਲੱਗੇ ਆ। ਕਿੰਨੇ ਘੰਟੇ ਲਾ ਗਏ?
ਹਾਏ, ਬਹੁਤ ਤੰਗ ਆ ਵਿਚਾਰੇ।
ਤਿੰਨ ਲਾਈ ਹੈ ਜੀ।
ਹਾਂਜੀ ਹਾਂਜੀ, ਤੰਗ ਦਾ ਕਰਕੇ ਤਾਂ ਚਲੋ ਨਹੀਂ ਕਿਹਦਾ ਜੀ ਕਰਦਾ ਹੈ ਨਾ।
ਹਾਂਜੀ ਹਾਂਜੀ, ਤਾਂ ਵੀ ਵਿਚਾਰੇ ਖੜੇ ਆਣ ਕੇ।
ਤੇ ਅਸੀਂ ਵੀ ਤਾਂ ਹੀ ਲੈ ਕੇ ਆਏ ਵੀ ਕਿ ਪਸ਼ੂ, ਕਿਉਂਕਿ ਪਸ਼ੂਆਂ ਨੂੰ ਤਾਂ ਲੋੜ ਹੀ ਲੋੜ ਆ।
ਹਾਂਜੀ
ਅਸੀਂ ਪਹਿਲਾਂ ਤਰਨ ਤਾਰਨ ਦਾ ਏਰੀਆ ਕਵਰ ਕੀਤਾ, ਗੋਇੰਦਵਾਲ ਦਾ, ਹੁਣ ਇਹ ਸੁਲਤਾਨਪੁਰ ਲੋਧੀ ਦਾ, ਫਿਰ ਫਿਰੋਜ਼ਪੁਰ ਦਾ ਕਰਾਂਗੇ, ਕਿਉਂਕਿ ਸਾਰੇ ਏਰੀਏ 'ਚ ਪਾਣੀ ਹੈ।
ਹਾਂਜੀ ਹਾਂਜੀ,
ਪਾਣੀ ਦੇ ਇੱਥੋਂ ਪਿੱਛੋਂ ਜੁੜ ਜੀਏ, ਇੱਧਰਲੇ ਪਾਸੇ ਸਾਰੇ ਪਾਣੀ ਪਾਣੀ ਜਿੰਨਾ ਵੀ ਇੱਧਰ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੰਗ ਆ ਵਿਚਾਰੇ ਪੱਠਿਆਂ ਤੋਂ ਇਹ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਇਹਦਾ ਬਿਰਤਾ ਰੱਬ ਦੀ ਜੋ ਪਾਈ ਚਲੋ।
ਕਿਉਂ ਬਈ?